ਮੇਰਾ ਆਪਣਾ ਖਿਆਲ ਹੈ ਕਿ ਇਸ ਵੇਲੇ ਜੋ ਹੋ ਰਿਹਾ ਵਾ, ਇਹਦੇ ਨਾਲ ਦੋਵਾਂ ਧਿਰਾਂ ਦਾ ਨੁਕਸਾਨ ਹੋ ਰਿਹਾ ਵਾ। ਇੱਕ ਪਾਸੇ ਭਾਜਪਾ ਦੇ ਉਮੀਦਵਾਰਾਂ ਦਾ, ਭਾਜਪਾ ਦੇ ਚੋਣ ਮੁਹਿੰਮ ਦਾ ਨੁਕਸਾਨ ਹੋ ਰਿਹਾ, ਦੂਜੇ ਪਾਸੇ ਕਿਸਾਨਾਂ ਦਾ ਆਪਣਾ ਨੁਕਸਾਨ ਹੋ ਰਿਹਾ। ਆਫਟਰ ਆਲ ਘਰ-ਬਾਰ ਛੱਡ ਕੇ ਕਿਸਾਨ ਜਦੋਂ ਵਿਰੋਧ ਕਰਨ ਆਉਂਦੇ ਆ ਤੇ ਆਪਣਾ ਉਹਨਾਂ ਦਾ ਕੰਮ ਜਿਹੜਾ ਵਾ ਉਹ ਸਫਰ ਹੁੰਦਾ ਹੀ ਹੈ। ਮੇਰਾ ਆਪਣਾ ਮੰਨਣਾ ਵਾ ਕਿ ਦੋਵਾਂ ਧਿਰਾਂ ਨੂੰ ਇੱਕ ਤਰੀਕੇ ਨਾਲ ਇੰਟਰੋਸਪੈਕਸ਼ਨ, ਅੰਗਰੇਜ਼ੀ ਦਾ ਵਰਡ ਹੈ ਇੰਟਰੋਸਪੈਕਸ਼ਨ, ਜਿਹਨੂੰ ਆਪਾਂ ਟਰਾਂਸਲੇਟ ਕਰੀਏ ਤੇ ਆਤਮ ਨਿਰੀਖਣ ਕਰਨ ਦੀ ਦੋਵਾਂ ਪਾਸਿਓਂ ਲੋੜ ਆ, ਅੰਤਰ ਝਾਤੀ ਮਾਰਨ ਦੀ ਲੋੜ ਆ। ਭਾਜਪਾ ਨੂੰ ਭਲਾ ਕਿਉਂ ਅੰਤਰ ਝਾਤੀ ਮਾਰਨ ਦੀ ਲੋੜ ਆ? ਉਹ ਇਸ ਕਰਕੇ ਕਿਉਂਕਿ ਜਦੋਂ ਇੱਕ ਸਾਲ ਕਿਸਾਨ ਅੰਦੋਲਨ ਚੱਲਿਆ, ਪਹਿਲਾਂ ਉਸ ਤੋਂ ਬਿੱਲ ਲਿਆਂਦੇ ਤੁਸੀਂ ਬਿਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਔਰ ਫਿਰ ਜਦੋਂ ਬਿੱਲ ਵਾਪਸ ਹੋਏ ਉਦੋਂ ਤੁਸੀਂ ਕੁਝ ਵਾਅਦੇ ਕੀਤੇ ਸੀ ਕਿ MSP ਵਾਸਤੇ, ਮਿਨੀਮਮ ਸਪੋਰਟ ਪ੍ਰਾਈਸ ਵਾਸਤੇ ਇੱਕ ਕਮੇਟੀ ਬਣਾਈ ਜਾਊਗੀ। ਉਸ ਪਾਸੇ ਨੂੰ ਅਸੀਂ ਇੱਕ ਇਮਾਨਦਾਰੀ ਨਾਲ ਤੁਰੇ ਨਹੀਂ ਉਸ ਪਾਸੇ ਨੂੰ, ਔਰ ਕਿਸਾਨਾਂ ਨੂੰ ਬਹੁਤ ਗੁੱਸਾ ਵਾ ਕਿ ਜਿਹੜੀ ਉਹਦੇ ਤੇ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ ਵਾ। ਸੋ ਇਸ ਕਰਕੇ ਉਹਨਾਂ ਨੂੰ ਦਿੱਲੀ ਚਲੋ ਵੱਲ ਦਾ ਨਾਂ ਦਾ ਇੱਕ ਅੰਦੋਲਨ ਜਿਹੜਾ ਵਾ, ਕਿਸਾਨ ਅੰਦੋਲਨ 2, ਉਹ ਸ਼ੁਰੂ ਕਰਨਾ ਪਿਆ। ਭਾਜਪਾ ਨੂੰ ਸੋਚਣਾ ਚਾਹੀਦਾ ਸੀ ਵੀ ਜੇ ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੀ ਔਰ ਇਕੱਲਿਆਂ ਇਲੈਕਸ਼ਨ ਲੜਨੀ, ਅੱਗੇ ਤੇ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੇ ਸੀ, ਤੇ ਇਕੱਲਿਆਂ ਇਲੈਕਸ਼ਨ ਲੜਨੀ ਆ ਤੇ ਸਿਰਫ ਸਿੱਖ ਲੀਡਰਾਂ ਨੂੰ ਪਾਰਟੀ ਨਾਲ ਰਲਾ ਕੇ ਇਲੈਕਸ਼ਨ ਨਹੀਂ ਲੜੀ ਜਾਣੀ, ਲੋਕੀ ਵੀ ਸਾਥ ਹੋਣੇ ਚਾਹੀਦੇ ਆ। ਪੰਜਾਬ ਦੇ ਵਿੱਚ ਆਲਮੋਸਟ 65 ਤੋਂ 67% ਲੋਕ ਜਿਹੜੇ ਪਿੰਡਾਂ ਦੇ ਵਿੱਚ ਵਸਦੇ ਆ, ਉਹਨਾਂ ਨੂੰ ਨਾਲ ਲੈਣਾ ਪਊਗਾ, ਔਰ ਜਿਹੜੇ 60 ਤੋਂ 65% ਲੋਕ ਜਿਹੜੇ ਪਿੰਡਾਂ 'ਚ ਰਹਿੰਦੇ ਆ, 67% ਲੋਕ ਉਹ ਡਾਇਰੈਕਟਲੀ ਕਿਸਾਨੀ ਦੇ ਨਾਲ, ਖੇਤੀ ਦੇ ਨਾਲ ਸੰਬੰਧਿਤ ਆ। ਉਹਨਾਂ ਦੀ ਰੋਜ਼ਮੱਰਾ ਜ਼ਿੰਦਗੀ ਜਿਹੜੀ ਆ ਉਹ ਕਿਸਾਨੀ ਦੇ ਉੱਤੇ ਨਿਰਭਰ ਆ। ਸੋ ਇਸ ਕਰਕੇ ਉਹਨਾਂ ਨੂੰ ਨਾਲ ਲੈਣਾ ਪਊਗਾ। ਉਸ ਗੱਲ ਵੱਲ ਸਰਕਾਰ ਨੇ ਧਿਆਨ ਬਿਲਕੁਲ ਦਿੱਤਾ ਹੀ ਨਹੀਂ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਭਾਜਪਾ ਨੂੰ ਚੋਣਾਂ ਤੋਂ ਬਾਅਦ ਜੋ ਸਰਕਾਰ ਬਣਾਉਂਦੇ ਆ ਤੇ ਵਾਕਈ ਸਿੰਸੈਰਿਟੀ ਦੇ ਨਾਲ ਇਸ ਪਾਸੇ ਸੋਚਣਾ ਪੈਣਾ ਵਾ। ਦੂਜੇ ਪਾਸੇ ਕਿਸਾਨਾਂ ਨੂੰ ਜਦੋਂ ਇੱਕ ਸਾਲ ਅੰਦੋਲਨ ਉਹਨਾਂ ਚਲਾਇਆ, ਉਹਦੇ ਤੋਂ ਬਹੁਤ ਸਾਰੇ ਸਬਕ ਲੈਣੇ ਚਾਹੀਦੇ ਸੀ। ਉਸ ਤੋਂ ਬਾਅਦ ਗਲਤ ਤਰੀਕੇ ਨਾਲ ਉਹਨਾਂ ਨੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ, ਜਾਂ ਤੇ SKM election ਲੜਦੀ, ਸੰਯੁਕਤ ਕਿਸਾਨ ਮੋਰਚਾ ਐਜ਼ ਅ ਜਥੇਬੰਦੀ ਇਲੈਕਸ਼ਨ ਲੜਦੀ, ਆਪਣੇ ਆਪ ਨੂੰ ਪਾਰਟੀ ਬਣਾ ਕੇ ਇਲੈਕਸ਼ਨ ਲੜਦੀ, ਉਹ ਉਹਨਾਂ ਨੇ ਨਹੀਂ ਕੀਤਾ। ਕੁਝ ਉਹਨਾਂ ਦੀਆਂ ਜਥੇਬੰਦੀਆਂ ਨੇ ਇਲੈਕਸ਼ਨ ਲੜੀ ਔਰ ਇਹ 'ਚ ਕਾਮਯਾਬੀ ਨਹੀਂ ਮਿਲੀ। ਸੋ ਆਪਣੇ ਆਪ ਨੂੰ ਉਹਨਾਂ ਨੇ ਕਮਜ਼ੋਰ ਕੀਤਾ ਜਾਂ ਕਮਜ਼ੋਰੀ ਦਾ ਇਜ਼ਹਾਰ ਦਿੱਤਾ। ਉਸ ਤੋਂ ਬਾਅਦ ਫਿਰ ਪੰਜ ਸੱਤ ਜਥੇਬੰਦੀਆਂ ਨੇ ਦੁਬਾਰਾ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ, ਦੁਬਾਰਾ ਅੰਦੋਲਨ ਚਲਾਉਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਉਹਨਾਂ ਨੂੰ ਚਾਹੀਦੀ ਸੀ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ, ਜੇ ਸਾਰੇ ਨਹੀਂ ਮੰਨਦੇ ਤੇ ਸਿਰਫ ਕੁਝ ਜਥੇਬੰਦੀਆਂ ਨੂੰ ਇਸ ਤਰ੍ਹਾਂ ਮੋਰਚਾ ਨਹੀਂ ਸੀ ਲਾਉਣਾ ਚਾਹੀਦਾ। ਔਰ ਫਿਰ ਉਹਨਾਂ ਨੂੰ ਪਤਾ ਸੀ ਵੀ ਜੇ ਪਿਛਲੀ ਵਾਰੀ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਦਿੱਲੀ ਤੱਕ ਤੇ ਅਸੀਂ ਚਲੇ ਗਏ ਸੀ, ਕੀ ਐਤਕੀਂ ਸਾਨੂੰ ਦਿੱਲੀ ਤੱਕ ਵੀ ਪਹੁੰਚਣ ਦੇਣਗੇ? ਇਹ ਸੋਚਣਾ ਚਾਹੀਦਾ ਸੀਗਾ। ਉਹੀ ਹੋਇਆ, ਅੰਬਾਲੇ ਦੇ ਵਿੱਚ ਹੀ ਰੋਕ ਲਿਆ ਗਿਆ ਔਰ ਬਹੁਤ ਨੁਕਸਾਨ ਹੋਇਆ, ਕੁਝ ਮੌਤਾਂ ਵੀ ਹੋ ਗਈਆਂ, ਇੱਕ ਮੌਤ ਉੱਥੇ ਹੋ ਗਈ, ਕੁਝ ਜ਼ਖਮੀ ਹੋ ਗਏ, ਕੁਝ ਬਾਅਦ ਦੇ ਵਿੱਚ ਹੋ ਗਈਆਂ। ਸੋ ਅਸੀਂ ਆਪਣਾ ਨੁਕਸਾਨ ਵੀ ਕੀਤਾ, ਘਰ-ਬਾਰ ਵੀ ਛੱਡਿਆ ਔਰ ਹਾਸਲ ਕੁਝ ਨਹੀਂ ਹੋਇਆ। ਔਰ ਉਸ ਤੋਂ ਬਾਅਦ ਜਦੋਂ ਕੇਂਦਰ ਨੇ ਕਿਹਾ ਜੀ ਅਸੀਂ ਕੁਝ ਹੋਰ ਫਸਲਾਂ ਦੀ ਐਮਐਸਪੀ ਦੇ ਦਿੰਦੇ ਹਾਂ, ਉਹਨੂੰ ਨਕਾਰਨ ਦੀ ਬਜਾਏ ਸਾਨੂੰ ਨੈਗੋਸ਼ੀਏਸ਼ਨ ਕਰਨੀ ਚਾਹੀਦੀ ਸੀ ਵੀ ਤੁਸੀਂ ਤਿੰਨ ਹੋਰ ਫਸਲਾਂ ਦੀ ਸਾਨੂੰ ਐਮਐਸਪੀ ਦੇ ਰਹੇ ਜੇ, ਸਾਨੂੰ ਸੱਤਾਂ ਦੀ ਹੋਰ ਦੀ ਲੋੜ ਹੈ ਜਾਂ ਪੰਜਾਂ ਦੀ ਹੋਰ ਦੀ ਲੋੜ ਹੈ। ਪੰਜਾਬ 'ਚ ਇਹਨਾਂ ਦੀ ਲੋੜ ਹੈ, ਹਰਿਆਣੇ 'ਚ ਇਹਨਾਂ ਦੀ ਲੋੜ ਹੈ, ਬਾਕੀ ਸਟੇਟਾਂ 'ਚ ਇਹਨਾਂ ਦੀ ਲੋੜ ਹੈ। ਸੋ ਇਸ ਕਰਕੇ ਨੈਗੋਸੀਏਸ਼ਨ ਦਾ ਰਸਤਾ ਕਦੀ ਨਹੀਂ ਸੀ ਛੱਡਣਾ ਚਾਹੀਦਾ। ਸ਼ੰਭੂ ਦੇ ਵਿੱਚ ਜਿਹੜਾ ਮੋਰਚਾ ਲਾਇਆ, ਠੀਕ ਹੈ, ਸਾਡੇ ਬੰਦੇ ਹਰਿਆਣਾ ਨੇ ਅਰੈਸਟ ਕੀਤੇ ਆ। ਹਰਿਆਣਾ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਸ ਤਰ੍ਹਾਂ ਦੀ ਅਰੈਸਟ ਦਾ ਕੀ ਫਾਇਦਾ। ਨਿਰਦੋਸ਼ਾਂ ਨੂੰ ਇੱਦਾਂ ਫੜ ਕੇ, ਆਪਣੇ ਹੱਕਾਂ ਲਈ ਲੜ ਰਹੇ ਸੀ, ਫੜ ਲਿਆ ਤੁਸੀਂ, ਅਰੈਸਟ ਕਰ ਲਿਆ, ਛੱਡ ਦਿਓ ਉਹਨਾਂ ਨੂੰ। ਔਰ ਹੁਣ ਉਹਨਾਂ ਦੀ ਵਾਸਤੇ ਜਿਹੜੇ ਸੰਘਰਸ਼ ਕਰਨ ਵਾਸਤੇ ਜਿਹੜਾ ਇੱਕ ਮਹੀਨਾ ਉੱਥੇ ਬੈਠੇ ਰਹੇ ਆਪਾਂ, ਆਪਣਾ ਨੁਕਸਾਨ ਕੀਤਾ, ਲੋਕਾਂ ਨੂੰ ਵੀ ਪਰੇਸ਼ਾਨ ਕੀਤਾ, ਜਿਹੜੇ ਯਾਤਰੂ ਉਹ ਵੀ ਪਰੇਸ਼ਾਨ ਹੋਏ ਔਰ ਅਖੀਰ ਸਾਨੂੰ ਉਹ ਧਰਨਾ ਜਿਹੜਾ ਵਾ ਉਹ ਮੁਲਤਵੀ ਕਰਨਾ ਪਿਆ। ਹੁਣ ਅਸੀਂ, ਠੀਕ ਹੈ, ਗੁੱਸਾ ਬਹੁਤ ਆ, ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਹਾਂ, ਲੇਕਿਨ ਵਿਰੋਧ ਇਸ ਤਰ੍ਹਾਂ ਕਰਨ ਦੀ ਬਜਾਏ, ਉਹਨਾਂ ਦਾ ਘਿਰਾਓ ਕਰਨ ਦੀ ਬਜਾਏ ਆਪਾਂ ਵੋਟਰਾਂ ਨੂੰ ਕਿਉਂ ਨਾ ਕਹੀਏ ਵੀ ਇਹਨਾਂ ਨੂੰ ਨਾ ਵੋਟ ਪਾਓ, ਇਹਨਾਂ ਦੇ ਬੈਲਟ ਬਾਕਸਿਸ ਤੋਂ ਜ਼ੀਰੋ ਵੋਟ ਨਿਕਲਣ ਦਿਓ, ਪਿੰਡ ਦੇ ਪਿੰਡ ਜੇ ਉਹਨਾਂ ਨੂੰ ਵੋਟ ਨਹੀਂ ਪਾਉਣਗੇ ਤੇ ਕਿਵੇਂ ਜਿੱਤ ਜਾਣਗੇ? ਸੋ ਇਸ ਕਰਕੇ ਘਿਰਾਓ ਕਰਨ ਦੀ ਬਜਾਏ, ਕਿਉਂਕਿ ਇਹਦੇ ਨਾਲ ਫਿਰ ਟਕਰਾਵ ਦੀ ਸਥਿਤੀ ਬਣਦੀ ਹੈ। ਜੇ ਤੁਸੀਂ ਉਹਨਾਂ ਦਾ ਘਿਰਾਓ ਕਰੋਗੇ, ਟਕਰਾਵ ਦੀ ਸਥਿਤੀ ਕਰੋਗੇ, ਫਿਰ ਤੁਹਾਡੇ ਔਰ ਹਰਿਆਣਾ ਪੁਲਿਸ ਕੀ ਫਰਕ ਹੋਇਆ? ਫਿਰ ਕੀ ਅਸੀਂ ਚਾਹੁੰਦੇ ਹਾਂ ਵੀ ਬਾਅਦ ਦੇ ਵਿੱਚ ਸਰਕਾਰ ਵੀ ਸਾਡੇ ਨਾਲ ਇਹੀ ਵਤੀਰਾ ਕਰੇ? ਸੋ ਇਸ ਕਰਕੇ ਮੇਰੇ ਖਿਆਲ ਸੋਚਣ ਦੀ ਲੋੜ ਆ, ਦੋਵੇਂ ਪਾਸੇ ਸੋਚ ਸਮਝ ਕੇ ਸਾਨੂੰ ਕਦਮ ਚੁੱਕਣ ਦੀ ਲੋੜ ਆ। ਨੁਕਸਾਨ ਕਾਫੀ ਹੋਇਆ ਵਾ, ਮੰਗਾਂ ਜਾਇਜ਼ ਨੇ, ਐਮਐਸਪੀ ਸਾਨੂੰ ਹੋਰ ਫਸਲਾਂ ਤੇ ਮਿਲਣੀ ਚਾਹੀਦੀ ਹੈ। ਸਰਕਾਰ ਨਾਲ ਗੱਲਬਾਤ ਕਰੀਏ, ਸਰਕਾਰ ਵੀ ਗੱਲਬਾਤ ਦੇ ਰਸਤੇ ਤੇ ਤੁਰੇ। ਜਿਸ ਤਰ੍ਹਾਂ ਇਹ ਹੋ ਰਿਹਾ ਵਾ, ਇਹਦਾ ਫਾਇਦਾ ਕਿਸੇ ਨੂੰ ਨਹੀਂ ਹੋਣਾ। ਜਿਵੇਂ ਉਹ ਪੁਰਾਣੀ ਕਹਾਣੀ ਹੈ ਨਾ ਵੀ ਦੋ ਬਾਂਦਰਾਂ ਦੀ ਲੜਾਈ ਦੇ ਵਿੱਚ ਫਾਇਦਾ ਕੌਣ ਉਠਾ ਜਾਂਦਾ ਵਾ? ਕੋਈ ਹੋਰ ਹੀ ਉਠਾ ਜਾਂਦਾ ਵਾ। ਸੋ ਇਹ ਸਾਡੀ ਲੜਾਈ ਦੇ ਵਿੱਚ ਹੁਣ ਇਸ ਵੇਲੇ ਭਾਜਪਾ ਔਰ ਕਿਸਾਨਾਂ ਦੀ ਲੜਾਈ ਦੇ ਵਿੱਚ ਫਾਇਦਾ ਕਿਸੇ ਹੋਰ ਪਾਰਟੀ ਨੇ ਚੁੱਕ ਜਾਣਾ, ਸ਼ਾਇਦ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਜੂ ਜਾਂ ਕਾਂਗਰਸ ਨੂੰ ਫਾਇਦਾ ਹੋ ਜੂ। ਸੋ ਦੋਵਾਂ ਧਿਰਾਂ ਨੂੰ ਸਾਨੂੰ ਸੋਚਣ ਦੀ ਲੋੜ ਆ ਤਾਂ ਕਿ ਅਸੀਂ ਅੱਗੇ ਤੋਂ ਆਪਣਾ ਨੁਕਸਾਨ ਨਾ ਕਰੀਏ, ਫਾਇਦੇ ਦਾ ਸੌਦਾ ਜਿਹੜਾ ਵਾ ਉਸ ਪਾਸੇ ਨੂੰ ਤੁਰੀਏ।